ਅੱਜ ਮਾਨਯੋਗ ਸਰਦਾਰ ਪਾਲ ਸਿੰਘ ਮਾਨ ਸਾਹਿਬ ਦੇ ਦਿਸ਼ਾ ਨਿਰਦੇਸ਼ਾਂ ਇਹ ਔਰ ਸਾਰੇ ਰਾਸ਼ਟਰੀ ਪ੍ਰਧਾਨ ਅਰਵਿੰਦ ਕੇਜਰੀਵਾਲ ਸਾਹਿਬ ਦੀ ਜਿਹੜੀ ਸਾਨੂੰ ਇੱਕ ਡਾਇਰੈਕਸ਼ਨ ਸੀ ਕਿ ਲੋਕਾਂ ਦੇ ਵਿੱਚ ਜਾ ਕੇ ਜਿਹੜੇ ਮਨਰੇਗਾ ਸਾਡੇ ਸਾਥੀ ਨੇ ਉਹਨਾਂ ਦੀ ਲੜਾਈ ਲੜਨੀ ਹੈ ਔਰ ਜਿਵੇਂ ਤੁਹਾਨੂੰ ਸਾਰਿਆਂ ਨੂੰ ਪਤਾ ਹੈ ਪੰਜਾਬ ਨੇ ਵਿਧਾਨ ਸਭਾ ਚ ਜਿਹੜਾ ਇਹਨਾਂ ਨੇ ਬਿੱਲ ਲੈ ਕੇ ਪਾਸ ਕੀਤਾ ਸੀ ਮਨਰੇਗਾ ਦਾ ਉਹਦਾ ਵਿਰੋਧ ਕੀਤਾ ਕਿਉਂਕਿ ਸਾਡੇ ਪੰਜਾਬ ਨਾਲ ਧਰੋਆ ਪੰਜਾਬ ਦੇ ਲੋਕਾਂ ਨਾਲ ਧਰੋਆ ਉਹਨਾਂ ਦੇ ਰੋਜੀ ਤੇ ਇਹਨਾਂ ਨੇ ਲੱਕ ਮਾਰੀ ਆ ਬੀਜਪੀ ਦੀ ਸਰਕਾਰ ਜਿਨ੍ਹਾਂ ਦੇ ਕਾਰੇ ਕਾਨੂੰਨ ਪੰਜਾਬ ਦੇ ਲੋਕਾਂ ਨੇ ਸ਼ਾਨਾਂ ਨੇ ਮਜ਼ਦੂਰਾਂ ਨੇ ਸਖਰਸ਼ ਕਰਕੇ ਖਤਮ ਕਰਾਈ ਸੀ ਬਾਤ ਉਹਨਾਂ ਦਾ ਉਦੋਂ ਤੋਂ ਹੀ ਪੰਜਾਬ ਦੇ ਲੋਕਾਂ ਨਾਲ ਅੰਦਰੋਂ ਧਰੋਆ ਕਮਾਉਂਦੇ ਨੇ ਪੰਜਾਬ ਦੇ ਲੋਕਾਂ ਦੇ ਹੱਕਾਂ ਦੀ ਢਾਕਾ ਮਾਰਦੇ ਨੇ ਸਾਡਾ ਜਿਹੜਾ ਪੈਸਾ ਔਰ ਜਿਹੜਾ ਸੀ ਟੈਕਸ ਦੇ ਰੂਪਕਾ ਸਾ ਨਾ ਉਹ ਦਿੰਦੇ ਨੇ ਆ ਨਵਾਂ ਕਾਨੂੰਨ ਬਣਾ ਕੇ ਇਹਨਾਂ ਨੇ ਮਰਦਾਂ ਦੇ ਵਿੱਚ ਸਾਡੇ ਲੋਕਾਂ ਦੇ ਢਿੱਡ ਤੇ ਲੱਤ ਮਾਰੀ ਐ ਉਹ ਸਾਡੇ ਬਜ਼ੁਰਗ ਸਾਹਿਬਾਂ ਮਾਵਾਂ ਪਹਿਣਾ ਜਿਹੜੀਆਂ ਦੀ ਠੰਡ ਦੇ ਵਿੱਚ ਸਵੇਰੇ ਠੋਏ ਜਾ ਕੇ ਆਪਣੀ ਰੋਜ਼ੀ ਰੋਟੀ ਕਮਾਉਂਦੀ ਆ ਅੱਜ ਉਹਨਾਂ ਨੇ ਵੀ ਸਾਨੂੰ ਉਹ ਤੋਂ ਵਾਂਝੇ ਕਰਤਾ ਅੱਜ ਸਾਡੇ ਦੇ ਕਮਨੀਆਂ ਲਾਤੀਆਂ ਔਰ ਦਲ ਕਹਿਣ ਨੂੰ 125 ਦਿਨਾਂ ਦੀ ਗੱਲ ਕਰਦੇ ਆ ਲੇਕਿਨ ਅੱਜ ਪੰਜਾਬ ਦੇ ਲੋਕਾਂ ਨੂੰ 30 ਦਿਨਾਂ ਦਾ ਕੰਮ ਵੀ ਨਹੀਂ ਮਿਲ ਰਿਹਾ ਅਸੀਂ ਇਹ ਸੰਘਰਸ਼ ਲੜਾਂਗੇ ਅੱਜ ਗਰਾਊਂਡ ਲੈਵਲ ਤੇ ਐੇ ਚਾਹੇ ਸਾਨੂੰ ਪੂਰੇ ਦਿੱਲੀ ਜਾ ਕੇ ਵੀ ਸੰਘਰਸ਼ ਨਾਲ ਲੜਨਾ ਪਵੇ ਅਸੀਂ ਸਾਰੀ ਆਮ ਆਦਮੀ ਪਾਰਟੀ ਦੀ ਮਾਂ ਲਈ ਸ਼ਹਿਰਾਰ ਪੁਰਸੀ ਮਾਨਸਾਉਂ ਦੀ ਵਾਝ ਦਿੱਲੀ ਵੀ ਜਾਵਾਂਗੇ ਅਸੀਂ ਪੰਜਾਬ ਦੇ ਲੋਕਾਂ ਨਾਲ ਐੇ ਅਸੀਂ ਖੇਤ ਮਜ਼ਦੂਰ ਨਾਲ ਐੇ ਸਾਡੇ ਜਿਹੜੇ ਵਰਕਰ ਨੇ ਰੇਗਾ ਦੇ ਸਿਉਣਾ ਨਾਲ ਐੇ ਅਸੀਂ ਨਾਲ ਸੰਘਰਸ਼ ਪੂਰੇ ਹੋ ਕੇ ਲੜਾਂਗੇ ਆਮ ਆਦਮੀ ਪਾਰਟੀ ਉਹਨਾਂ ਨਾਲ ਖੜੀ ਐ ਔਰ ਅਸੀਂ ਕਿਦਨੇ ਸਦਨ ਜਰੂਰ ਤੱਕ ਪੰਜਾਬ ਦੇ ਐਸਸੀ ਵਿੰਗ ਵੱਲੋਂ ਸਭ ਦੇ ਲਈ ਲਿਖੀ ਰਾਏ ਜੀ ਐਮਐਲਏ ਫਤੇਕਰ ਸਾਹਿਬ ਅੱਜ ਵਿਸ਼ੇਸ਼ ਉਹਨਾਂ ਦਾ ਬਹੁਤ ਵੱਡਾ ਸਹਿਯੋਗ ਕੀਤਾ ਨੇ ਚ ਰਿਆ ਅੱਜ 12 ਸਾਲ ਦੇ ਕਰੀਬ ਜਿਹੜੀ ਸੈਂਟਰ ਦੀ ਸਰਕਾਰ ਹੈ ਮੋਦੀ ਦੀ ਸਰਕਾਰ ਹੈ ਉਹ ਰਾਜ ਕਰ ਰਹੀ ਹੈ ਬਹੁਤ ਵਾਅਦੇ ਕੀਤੇ ਗਏ ਕਿਉਂਕਿ ਸਾਡੀਆਂ ਭੈਣਾਂ ਨੂੰ ਲਗਾ ਬੀ ਨੌਜਵਾਨਾਂ ਨੂੰ ਜ਼ਿਆਦਾ ਦੇਵਾਂਗੇ ਘਟੋ ਘਟ ਪਾਣੀ ਦੇ ਕਰੀਬ ਜਿੱਦੇ ਸਾਡੇ ਨੌਜਵਾਨ ਹੈ ਜਿਹੜੀਆਂ ਸਾਡੀਆਂ ਭੈਣਾਂ ਨੇ ਰੋਜ਼ਗਾਰ ਦਿੱਤਾ ਜਾਊਗਾ। ਔਰ 5 ਸਾਲ ਦੇ 5 ਸਾਲ ਦੇ ਵਿੱਚ ਅਜਦੋਂ ਸਰਕਾਰ ਵੀ ਚੱਲਦੀ ਇਹਨਾਂ ਦੀ ਔਰ ਇਹਨਾਂ ਨੇ ਕੋਈ ਪੰਜਾਬ ਦੇਣਾ ਤਾਂ ਕੀ ਸੀਗਾ ਤੁਸੀਂ ਰੋਜ਼ਗਾਰ ਕੌਣ ਦੀ ਗੱਲ ਕਰਦੇ ਆ? ਜੇ ਰੋਜ਼ਗਾਰ ਇਹਨਾਂ ਨੇ ਦਿੱਤਾ ਹੈ ਤਾਂ ਰੋਜ਼ਗਾਰ ਸਿਰਫ ਤੇ ਸਿਰਫ ਬਹੁਤ ਵੱਡੇ ਘਰਾਣਿਆਂ ਨੂੰ ਬੈਨੀਫਿਟ ਪੱਕਾ ਚਾਹੇ ਉਹ ਅਦਾਨੀ ਹੋਵੇ ਚਾਹੇ ਵਾਨੀ ਹੋਵੇ ਕਟੋੜ ਪੰਜਾਬ ਦੇ ਕਰੀਬੋ ਇੰਡਸਟਰੀਸਟ ਨੇ ਬਹੁਤ ਅਮੀਰ ਆਦਮੀ ਸੀ ਜਿਨ੍ਹਾਂ ਨੂੰ ਇਹਨਾਂ ਨੇ ਬੈਨੀਫਿਟ ਦਿੱਤਾ ਪਰ ਪੰਜਾਬਕਾਰ ਤੇ ਗੱਲ ਜਦੋਂ ਦੀ ਆਪਾਂ ਦੇਖ ਰਹੇ ਆ ਚਾਹੇ ਕਿਸਾਨਾਂ ਦੇ ਵਿਰੁੱਧ ਕਾਨੂੰਨ ਬਣਾਏ ਅੱਜ ਸਾਡੇ ਮਜ਼ਦੂਰਾ ਤਾਂ ਇਹ ਪੈਣਾ ਅਮਰੀਕਾਂ ਦੇ ਖਿਲਾਫ ਦੋ ਇਹ ਕਾਨੂੰਨ ਬਣਾ ਰਹੇ ਆ ਅਸੀਂ ਇਹ ਚੀਜ਼ ਬਰਦਾਸ਼ਤ ਨਹੀਂ ਕਰਾਂਗੇ ਇੱਕ ਸਾਡੇ ਇਹ ਪਹਿਲੀ ਵਾਰੀ ਹੋਇਆ ਜਿਹੜਾ ਪੰਜਾਬ ਸਟੇਟ ਦਾ ਪਿਆਰ ਦੀ ਗਵਰਨਮੈਂਟ ਹੈ ਸਾਡੇ ਮੁੱਖ ਮੰਤਰੀ ਭਗਵੰਤ ਸਿੰਘ ਜੀ ਕੇਜਰੀਵਾਲ ਸਾਹਿਬ ਸ਼ੋਧਿਆ ਸਾਹਿਬ ਤੇ ਅਮਨ ਲੋੜਾ ਜੀ ਨੇ ਇੱਕ ਵਿਸ਼ੇਸ਼ ਸੌਤੇ ਸੈਜਨ ਸੱਭਿਆ ਸੈਜਨ ਸੱਭ ਦੇ ਸਾਹਦ ਕੇ ਇਹਨਾਂ ਲੋਕਾਂ ਲਈ ਮਨੇਕਾ ਦੇ ਇਹ ਗਰੀਬ ਲੋਕਾਂ ਨੂੰ ਖਦਮ ਦੀ ਗੱਲ ਕੀਤੀ ਹੈ ਕਿਉਂਕਿ ਇਹ ਪਹਿਲੀ ਵਾਰੀ ਹੋਇਆ ਇਹ ਪਹਿਲੀ ਵਾਰੀ ਹੋਇਆ ਜੋ ਬੰਦ ਸਰਕਾਰ ਨੇ ਸੈਂਟਰ ਦੇ ਖਿਲਾਫ ਬਨੰਦ ਕੀਤੀ ਹੈ ਵਿਧਾਨ ਸਭਾ ਕਲਸ਼ ਜਿਤ ਸੱਜਿਆ ਕਈਆਂ ਦੂਜੀਆਂ ਪਾਰਟੀਆਂ ਨੇ ਇਹ ਸਿੱਧਾ ਵਿਰੋਧ ਵੀ ਕੀਤਾ ਕਹਿੰਦੇ ਆ ਕਿ ਇਹ ਤਾਂ ਬੇਫਯੂਲ ਇਹ ਪੈਸੇ ਖਰਚੇ ਗਏ ਆ ਇਹ ਬੜੀ ਮਾੜੀ ਗੱਲ ਸਗੋਂ ਇਹਦੇ ਪੰਜਾਬ ਦੇ ਵਾਸੀ ਚਾਹ ਜਿਹੜੀ ਮਾਜੀ ਪਾਰਟੀ ਨੂੰ ਸੰਬੰਧ ਰੱਖਦੇ ਨੇ ਪਰ ਆਪਾਂ ਨੂੰ ਗਰੀਬ ਤੇ ਮਜ਼ਦੂਰਾਂ ਨਾਲ ਆਪਾਂ ਨੂੰ ਗੱਲਣਾ ਚਾਹੀਦਾ ਤੇ ਅਸੀਂ ਆਸ਼ ਕਰਦੇ ਆਂ ਆਉਣ ਵਾਲੇ ਟਾਈਮ ਜੇ ਕਾਨੂੰਨ ਮੋੜੀ ਨਹੀਂ ਕਰੂਗਾ ਤੋ ਵੀ ਸਦਾ ਸੰਘਰਸ਼ ਹੈ ਅਸੀਂ ਕਰਾਂਗੇ ਤੈਨੂੰ ਦਿੱਲੀ ਜਾਣਾ ਪਵੇ ਘਟੋ ਘਟ ਅੱਜ ਪੂਰੇ ਹਲਕੇ ਤੇ 8000 ਦੇ ਕਰੀਬ ਫਟੇਕਰ ਸਾਹਿਬ 8000 24000 ਦੇ ਸਾਡੇ ਕਰੀਬ ਤੇ ਸਾਡੇ ਨਰੇਗਾ ਵਰਕਰ ਤੇ ਪੂਰੇ ਪੰਜਾਬ ਚ 8 ਲੱਖ ਦੇ ਕਰੀਬ 8 9 ਲੱਖ ਦੇ ਕਰੀਬ ਸਾਡੇ ਨਰੇਗਾ ਵਰਕਰ ਹੈ ਜੇ ਇਹ ਕਾਨੂੰਨ ਵਾਪਸ ਨਹੀਂ ਲੈਂਦੇ ਸਾਡੇ ਜਿਹੜੇ ਸਾਡੀਆਂ ਪੈਨਾਂ ਇਕੱਠੇ ਤੌਰ ਤੇ ਜਾ ਕੇ ਅਧੀ ਸੰਘਰਸ਼ ਜਾਰੀ ਰੱਖਾਂਗੇ ਤਾਂ ਕਿ ਆਉਣ ਵਾਲੇ ਟਾਈਮ ਸਟਰੀ ਸੈਂਟਰ ਸਰਕਾਰ ਇੱਕ ਨਿ ਕਾਨੂੰਨ ਨਾ ਬਣਾਵੇ ਅਸੀਂ ਇਹਦਾ ਵਿਰੋਧ ਕਰਦੇ ਹਾਂ